ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਚੰਡੀਗੜ੍ਹ ਵਿਖੇ ਬਾਬਾ ਮੱਖਣ ਸ਼ਾਹ ਲੁਬਾਣਾ ਫਾਊਂਡੇਸ਼ਨ ਲੁਬਾਣਾ ਭਵਨ ਵਿਖੇ ਪਹੁੰਚੇ ਹਾਂ। ਪ੍ਰਬੰਧਕਾਂ ਨਾਲ ਵੀ ਗੱਲਬਾਤ ਹੋਈ ਹੈ। ਸਰਦਾਰ ਭਗਵਾਨ ਸਿੰਘ ਜੀ ਜਿਹੜੇ ਇੱਥੇ ਦੇ ਮੌਜੂਦਾ ਮੁਖੀ ਨੇ, ਪ੍ਰਧਾਨ ਦੀ ਸੇਵਾ ਕਰ ਰਹੇ ਨੇ ਬੜੇ ਤਨੋਂ ਮਨੋਂ। ਸਾਧ ਸੰਗਤ ਜੀ, ਮਨਪ੍ਰੀਤ ਸਿੰਘ ਹੁਰੀ ਜਿਹੜੇ ਇੱਥੇ ਦੇ ਮੈਨੇਜਰ ਨੇ, ਉਹਨਾਂ ਨਾਲ ਵੀ ਬੈਠ ਕੇ ਗੱਲਬਾਤ ਹੋਈ ਹੈ। ਸੋ ਸਾਧ ਸੰਗਤ ਜੀ, ਬੜਾ ਸੁੰਦਰ ਸਥਾਨ ਬਣਾਇਆ ਹੋਇਆ, ਸੰਗਤਾਂ ਦੇ ਠਹਿਰਨ ਵਾਸਤੇ ਅਹ, ਕਮਰੇ ਵੀ ਬਣੇ ਨੇ, ਹੋਰ ਵੀ ਇਹ ਸੇਵਾਵਾਂ ਇੱਥੇ ਬੜੇ ਸੁਚੱਜੇ ਢੰਗ ਨਾਲ ਨਿਭਾ ਰਹੇ ਨੇ। ਸਰਦਾਰ ਭਗਵਾਨ ਸਿੰਘ ਹੋਰਾਂ ਨਾਲ ਗੱਲ ਹੋਈ ਹੈ, ਕਿਉਂਕਿ ਅਸੀਂ ਨਾਢਾ ਸਾਹਿਬ ਗਏ ਸੀ, ਉੱਥੇ ਕੁਝ ਕਮੀਆਂ ਸੀ ਜਿਹੜੀਆਂ ਆਪਾਂ ਸਰਦਾਰ ਭਗਵਾਨ ਸਿੰਘ ਹੋਰਾਂ ਨਾਲ ਸਾਂਝੀਆਂ ਕੀਤੀਆਂ ਨੇ, ਜਿੱਦਾਂ ਕਿ ਬਾਬਾ ਨਾਢਾ ਸ਼ਾਹ ਜੀ ਦੇ ਨਾਮ ਦੇ ਨਾਲ ਲੁਬਾਣਾ ਸ਼ਬਦ ਔਰ ਅ, ਉਹਨਾਂ ਦਾ ਪੂਰਾ ਪੂਰਾ ਜਿਹੜਾ ਇਤਿਹਾਸ ਹੈ ਉਹ ਉੱਥੇ ਕਿਤੇ ਵੀ ਨਹੀਂ ਮਿਲਦਾ, ਕਿਉਂਕਿ ਹਰ ਥਾਂ ਤੇ ਜਦੋਂ ਆਪਾਂ ਜਾਂਦੇ ਹਾਂ, ਬਕਾਇਦਾ ਤਰੀਕ, ਸੰਮਤ, ਬਿਕਰਮੀ ਦੇ ਨਾਲ ਉਹ ਸਾਰੀਆਂ ਡਿਟੇਲ ਲਿਖੀ ਹੁੰਦੀ ਹੈ, ਪਰ ਇੱਕ ਸਿਰਫ ਸ਼ਾਰਟਕਟ ਦੇ ਵਿੱਚ ਇੱਥੇ ਇਤਿਹਾਸ ਲਿਖਿਆ ਹੋਇਆ ਔਰ ਇਤਿਹਾਸ ਇਹਨਾਂ ਕੋਲ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਕੋਲ ਉਹ ਵੀ ਨਹੀਂ ਹੈਗੀ। ਸੋ ਬੇਨਤੀ ਇਹੀ ਹੈ ਸੰਗਤ ਨੂੰ, ਸਰਦਾਰ ਭਗਵਾਨ ਸਿੰਘ ਹੋਰਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਦੋ ਚਾਰ ਦਿਨਾਂ ਤੱਕ ਮੀਟਿੰਗ ਹੈ। ਅੱਗੇ ਵੀ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਪਰਸੋਂ ਚੌਥ ਹੋ ਇੱਕ ਹੋਰ ਮੀਟਿੰਗ ਹੈਗੀ, ਉਹਦੇ ਵਿੱਚ ਆਪਾਂ ਇਹ ਮੁੱਦੇ ਰੱਖਾਂਗੇ, ਗੱਲਬਾਤ ਕਰਾਂਗੇ। ਤੇ ਸੰਗਤ ਜੀ, ਇਹ ਜ਼ਰੂਰੀ ਚੀਜ਼ਾਂ ਜੇ ਬਾਬਾ ਬਕਾਲਾ ਸਾਹਿਬ ਵਿਖੇ ਵੀ ਉੱਥੇ ਇੱਕ ਦਸ ਬਾਈ ਦਸ ਦਾ ਕਮਰਾ, ਇਸ ਤੋਂ ਇਲਾਵਾ ਕੋਈ ਬਾਬਾ ਜੀ ਦੇ ਨਾਂ ਤੇ ਕੋਈ ਲੰਗਰ ਹਾਲ ਨਹੀਂ, ਕੋਈ ਸਰਾਂ ਨਹੀਂ, ਕੋਈ ਕੁਛ ਨਹੀਂ। ਏਡੀ ਵੱਡੀ ਕੁਰਬਾਨੀ ਹੈ ਅ, ਬਾਬਾ ਜੀ ਦੀ। ਔਰ ਇੱਥੇ ਵੀ ਬਾਬਾ ਨਾ- ਨਾਢੂ ਸ਼ਾਹ ਲੁਬਾਣਾ ਜੀ ਦੀ ਜਿਹੜੀ ਹੈ, ਉਹਨਾਂ ਨੇ ਅਣਥੱਕ ਸੇਵਾ ਕੀਤੀ ਹੈ, ਗੁਰੂ ਕੇ ਸਿੱਖ ਹੋਏ ਨੇ, ਸੇਵਕ ਹੋਏ ਨੇ, ਅ, ਉਹਨਾਂ ਦਾ ਇਤਿਹਾਸ ਵਿੱਚ ਨਾਮ ਆਉਂਦਾ। ਹਮ, ਤੇ ਸਾਧ ਸੰਗਤ ਜੀ, ਉਹਨਾਂ ਦੇ ਨਾਂ ਤੇ ਆਪਾਂ ਇੰਨੀਆਂ ਇੰਨੀਆਂ ਪ੍ਰਾਪਰਟੀਆਂ ਦੇ ਜਿਹੜੇ ਨੇ ਚੜ੍ਹਤ ਚੜ੍ਹਾਵੇ ਅਤੇ ਪ੍ਰਾਪਰਟੀਆਂ ਦੇ ਠੇਕੇ ਲੈ ਕੇ ਜ਼ਮੀਨਾਂ ਦੇ, ਤੇ ਆਪਾਂ ਆਪਣੇ ਇਸ ਬਰਾਦਰੀ ਵਾਸਤੇ ਇਹਨਾਂ ਨੇ ਕੁਝ ਵੀ ਨਹੀਂ ਕੀਤਾ। ਸੋ ਸਰਦਾਰ ਭਗਵਾਨ ਸਿੰਘ ਹੋਰਾਂ ਨੂੰ ਬੇਨਤੀ ਕੀਤੀ ਹੈ ਕਿ ਅਸੀਂ ਰਲ ਮਿਲ ਕੇ ਇਹਨਾਂ ਇਹ ਆਵਾਜ਼ ਉਠਾਈਏ, ਉਹਨਾਂ ਨਾਲ ਗੱਲਬਾਤ ਕਰੀਏ। ਜੇ ਨਹੀਂ ਗੱਲਬਾਤ ਕਰਦੇ, ਪ੍ਰੈਸ ਕਾਨਫਰੰਸ ਰਾਹੀਂ ਜਾਂ ਹੋਰ ਅੱਗੇ ਮ, ਬੜੇ ਰਾਹ ਨੇ ਸਾਡੇ ਕੋਲ, ਇਹਨਾਂ ਨਾਲ ਗੱਲਬਾਤ ਕਰੀਏ ਔਰ ਘੱਟੋ ਘੱਟ ਸਾਡੇ ਜਿਹੜੇ ਗਰੀਬ ਤਬਕੇ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਵਿੱਦਿਆ, ਕੋਈ ਗਰੀਬ ਜਿਹੜੇ ਪਰਿਵਾਰ ਨੇ ਉਹਨਾਂ ਦਾ ਡਾਕਟਰੀ ਇਲਾਜ, ਹਸਪੀਟਲ, ਕੋਈ ਇਸ ਤਰ੍ਹਾਂ ਦੀ ਕੋਈ ਸਹੂਲਤ ਇਹਨਾਂ ਨੂੰ ਬਣਾਉਣੀ ਚਾਹੀਦੀ ਹੈ।
ਅ, ਕਿਉਂਕਿ ਮ, ਇੰਨੀਆਂ ਇੰਨੀਆਂ ਜ਼ਮੀਨਾਂ ਦੀ ਇਹ ਮਲਕੀਅਤ ਸਾਂਭ ਕੇ ਬੈਠੇ ਆ, ਜਿਸ ਤਰ੍ਹਾਂ ਰਕਾਬਗੰਜ ਸਾਹਿਬ, ਬਾਬਾ ਬਕਾਲਾ ਸਾਹਿਬ ਔਰ ਇੱਥੇ ਨਾਢਾ ਸਾਹਿਬ, ਹੋਰ ਗੁਰੂ ਘਰ ਬਥੇਰੇ ਨੇ ਜਿਹਦੇ ਮੈਂ ਨਾਮ ਨਹੀਂ ਲੈ ਸਕਦਾ। ਅ, ਤੇ ਸਾਧ ਸੰਗਤ ਜੀ, ਬੇਨਤੀ ਇਹ ਹੈ ਕਿ ਆਓ ਹਮਲਾ ਮਾਰੀਏ ਰਲ ਮਿਲ ਕੇ। ਇਹਨਾਂ ਦੇ ਕੰਨਾਂ ਦੇ ਵਿੱਚ ਜੂੰ ਜਿਹੜੀ ਨਹੀਂ ਸਰਕ ਰਹੀ, ਉਹ ਥੋੜਾ ਇਹਨਾਂ ਦੇ ਕੰਨਾਂ ਦੇ ਵਿੱਚ ਆਪਾਂ ਅ, ਆਵਾਜ਼ ਪਾਈਏ ਕਿ ਉੱਠੋ। ਔਰ ਇਹ ਲੁਬਾਣਾ ਕੌਮ ਜਿਹੜੀ ਹੈ, ਇਹ ਮਾਰਸ਼ਲ ਕੌਮ ਹੋਈ ਹੈ, ਨਾ ਕਿ ਇਹ ਕੱਲੀ ਮਾਲਾ ਫੇ ਫੜ ਕੇ ਫੇਰਨ ਵਾਲੇ ਜਾਂ ਚੌਂਕੜਾ ਮਾਰਨ ਵਾਲੇ ਨਹੀਂ ਹੈ। ਇਹ ਮਾਲਾ ਵੀ ਫੇਰਦੇ ਆ, ਸੰਤ ਵੀ ਨੇ, ਸਿਪਾਹੀ ਵੀ ਨੇ। ਗੁਰੂ ਮਹਾਰਾਜ ਨੇ ਸਾਨੂੰ ਦੋਵੇਂ ਚੀਜ਼ਾਂ ਦੱਸੀਆਂ। ਜੇ ਇਹ ਗੱਲਬਾਤ ਰਾਹੀਂ ਬਹਿ ਕੇ ਗੱਲਬਾਤ ਕਰਦੇ ਨੇ ਤਾਂ ਠੀਕ ਹੈ, ਨਹੀਂ ਤਾਂ ਹੋਰ ਤਰੀਕੇ ਦੇ ਨਾਲ, ਕਾਨੂੰਨੀ ਤਰੀਕੇ ਦੇ ਨਾਲ ਇਹਨਾਂ ਨੂੰ ਨੱਥ ਪਾ ਕੇ ਔਰ ਜਿਹੜਾ ਇਹ ਦਸਵੰਧ ਅੱਜ ਤੱਕ ਅ, ਬਾਦਲਾਂ ਦੀ ਝੋਲੀ ਪਾਉਂਦੇ ਆ ਰਹੇ ਨੇ, ਅ, ਤੇ ਉਹ ਆਪਾਂ ਜਿਹੜਾ ਹੈਗਾ ਆਪਣੇ ਬਰਾਦਰੀ ਦੇ ਜਿਹੜੇ ਬੱਚੇ ਨੇ, ਕੋ- ਕੋਈ ਵੀ ਗਰੀਬ ਤਬ- ਤਬਕਾ ਹੈ, ਜੇ ਕੋਈ ਕਾਲਜ ਖੁੱਲਦਾ ਹੈ ਜਾਂ ਸਕੂਲ ਖੁੱਲਦਾ ਹੈ ਜਾਂ ਕੋਈ ਹਸਪੀਟਲ ਖੁੱਲਦਾ, ਉਹਦੇ ਵਿੱਚ ਇਹ ਨਹੀਂ ਹੈ ਕਿ ਲੁਬਾਣੇ ਇਕੱਲੇ ਆ ਕੇ ਆਪਣਾ ਇਲਾਜ ਜਾਂ ਸਕੂਲ ਦੀ ਬੱਚਿਆਂ ਦੀ ਇਹ ਸੇਵਾਵਾਂ ਲੈ ਸਕਦੇ ਨੇ। ਹਰ ਕੋਈ ਆ ਕੇ ਸੇਵਾ ਇਹਦੇ ਵਿੱਚ ਲੈ ਸਕਦਾ। ਇਹ ਕੋਈ ਵਿਤਕਰਾ ਵਿਕਤ- ਵਿਤਕਰਾ ਨਹੀਂ ਹੋਵੇਗਾ, ਪਰ ਇਹ ਹੈ ਕਿ ਇੰਨੇ ਇੰਨੇ ਮਲਕੀਅਤ ਸਾਂਭਣ ਦੇ ਬਾਵਜੂਦ, ਉੱਥੇ ਇੱਡੀ ਵੱਡੀ ਪ੍ਰਾਪਰਟੀ ਹੋਣ ਦੇ ਬਾਵਜੂਦ ਨਾਢਾ ਸਾਹਿਬ ਸਿਰਫ ਤੇ ਸਿਰਫ ਬਾਰਾਂ ਕਮਰੇ ਏਸੀ ਵਾਲੇ ਹੋਣ, ਬੜੀ ਮਾੜੀ ਗੱਲ ਹੈ। ਹੁਣ ਤਕਰੀਬਨ ਤਕਰੀਬਨ ਇਸ ਫਾਊਂਡੇਸ਼ਨ ਦੇ ਵਿੱਚ ਹੀ ਅਹ, ਇਹਨਾਂ ਨੇ ਮੈਨੂੰ ਦੱਸਿਆ ਕਿ ਵੀਹ ਕਮਰੇ ਨੇ ਤਕਰੀਬਨ, ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਤਿਆਰ ਕੀਤੇ ਹੋਏ ਆ ਸੰਗਤ ਦੇ ਠਹਿਰਨ ਵਾਸਤੇ। ਤੇ ਸੰਗਤ ਨੂੰ ਬੇਨਤੀ ਹੈ ਕਿ ਆਓ ਹਮਲਾ ਮਾਰੀਏ। ਸਰਦਾਰ ਭਗਵਾਨ ਸਿੰਘ ਜੀ ਹੋਰਾਂ ਨੇ ਔਰ ਇੱਥੇ ਦੇ ਮਨਪ੍ਰੀਤ ਸਿੰਘ ਹੁਰੀ ਮੈਨੇਜਰ ਸਾਹਿਬ, ਜਿਨ੍ਹਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਆਪਾਂ ਜ਼ਰੂਰ ਇਹ ਰਲ ਮਿਲ ਕੇ ਕੋਸ਼ਿਸ਼ ਕਰੀਏ, ਹਮਲਾ ਮਾਰੀਏ, ਗੱਲਬਾਤ ਕਰੀਏ ਇਹਨਾਂ ਨਾਲ, ਠੋਕ ਵਜਾ ਕੇ ਕਰੀਏ, ਢਿੱਲੇ ਪੈਰੇ ਰੱਖ ਕੇ ਨਹੀਂ। ਇਸ ਕਰਕੇ ਇਹਨਾਂ ਦੇ ਕੰਨਾਂ 'ਚ ਜਿਹੜੇ ਬੇਸ਼ੱਕ ਹਰਿਆਣਾ ਕਮੇਟੀ ਹੈ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਦਿੱਲੀ ਕਮੇਟੀ ਹੈ, ਇਹਨਾਂ ਤੱਕ ਆਪਾਂ ਗੱਲ ਪਹੁੰਚਾ ਕੇ ਤੇ ਔਰ ਆਪਣੇ ਹੱਕ ਨੇ ਜਿਹੜੇ ਆਪਣੇ ਬੱਚਿਆਂ ਵਾਸਤੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਾਨੂੰ ਕੀ ਕਹਿਣਗੇ ਕਿ ਸਾਡੇ ਬਜ਼ੁਰਗਾਂ ਨੂੰ ਕੁਝ ਪਤਾ ਹੀ ਨਹੀਂ ਸੀ ਇਤਿਹਾਸ ਬਾਰੇ, ਇਹਨਾਂ ਨੇ ਕੀਤਾ ਹੀ ਕੁਝ ਨਹੀਂ। ਕਿਉਂ ਅਸੀਂ ਕੱਲ ਨੂੰ ਇੱਕ ਅ, ਗੱਲਾਂ ਕਿਸੇ ਦੀਆਂ ਸੁਣਨੀਆਂ ਆਪਣੇ ਬੱਚਿਆਂ ਦੀਆਂ? ਇਸ ਕਰਕੇ ਯਤਨ ਕਰੀਏ ਕਿ ਜਿਹੜੇ ਕੰਮ ਕਰਨ ਵਾਲੇ ਨੇ ਆਪਾਂ ਕਰੀਏ, ਉਹ ਅੱਗੇ ਹੋ ਕੇ ਕਰੀਏ। ਔਰ ਸਾਨੂੰ ਵਿਸ਼ਵਾਸ ਦਵਾਇਆ ਸਰਦਾਰ ਭਗਵਾਨ ਸਿੰਘ ਹੋਰਾਂ ਨੇ ਕਿ ਇਹ ਸਾਰੇ ਕਾਰਜ ਦੇ ਵਿੱਚ ਉਹ ਨਾਲ ਸਾਡਾ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।